ਸਹੀ ਗੱਲ, ਟਰੈਕਟਰ ਸਟਾਰਟ ਨਹੀਂ ਤੇ ਹੁਣ ਆਏਗਾ ਰੇਹ ਖਰਾਬ ਪਹਿਲਾਂ ਲੈ ਕੇ ਚੱਲ ਪਿੰਡੋਂ ਪਿੰਡੋਂ।
ਤੇ ਫਿਰ ਅੱਜ ਆਪਾਂ ਸ਼ੁਰੂ ਕੀਤਾ, ਕਿਉਂਕਿ ਅੱਜ ਇਹਦੇ ਆਪਾਂ ਖੋਲ੍ਹੇ ਹੋਏ ਆ ਟਾਇਰ ਮਗਰਲੇ।
ਮੁੰਡਾ ਸੰਧੂਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਜੀਰੇ ਕੰਬਾਈਨ ਲੈਣ। ਹਰਮੀਤ ਆਪਾਂ ਖਰੀਦੀ ਸੀ ਕੱਲ੍ਹ ਪਰਸੋਂ ਤੇ ਪ੍ਰੀਤ ਕੰਬਾਈਨ ਆਪਾਂ ਸੇਲ ਕਰਤੀ। ਤੇ ਮੈਂ, ਗੁਰਮੁਖ, ਡੈਡੀ, ਚਾਚਾ ਤੇ ਨਾਲ ਮੇਜਰ ਫੋਰਮੈਨ। ਤੇ ਹੁਣ ਅਸੀਂ ਲੱਗੇ ਹਾਂ ਤੁਰਨ, ਤੇ ਮਿਲਦੇ ਹਾਂ ਅੱਗੇ ਅੱਗੇ। ਮਸ਼ੀਨ ਵਾਲੇ ਘਰੇ ਆਪਾਂ ਪਹੁੰਚ ਗਏ। ਉਹ ਆਪਣੀ ਮਸ਼ੀਨ ਖੜੀ, ਬਾਕੀ ਬਾਅਦ ਚ ਵਿਖਾਉਣਾ।
ਸਹੀ ਗੱਲ, ਟਰੈਕਟਰ ਸਟਾਰਟ ਨਹੀਂ ਤੇ ਹੁਣ ਆਏਗਾ ਰੇਹ ਖਰਾਬ ਪਹਿਲਾਂ ਲੈ ਕੇ ਚੱਲ ਪਿੰਡੋਂ ਪਿੰਡੋਂ।
ਥ੍ਰੈਸ਼ਰ ਬਾਸਕਟ ਲੱਦ ਲਏ, ਟੂਲ ਆ ਪਿਆ, ਮਸ਼ੀਨ ਆ ਖੜੀ।
ਔਰ ਰੱਸੀ ਜੀ ਪਾ ਦਈਏ ਇਹਨੂੰ ਤੇ।
ਜੀ ਗੁਰਮੁਖ, ਇੱਧਰ ਇਹ ਕੋਈ ਰਿਵਿਊ ਦੰਦ ਇਹ ਕਿਆ ਤੋਂ ਕੱਢ ਕੇ ਵਿਖਾ ਦਿੰਦਾ।
ਕੀ ਕਵਾਂ?
ਕੋਈ ਦੱਸ ਮਸ਼ੀਨ ਬਾਰੇ।
ਬਹੁਤ ਵਧੀਆ।
ਮੋਡੀਫਿਕੇਸ਼ਨ ਵੀ ਹੋਈ ਹੈ।
ਲੀੜਾ ਵੱਜਣ ਲੱਗ ਪਿਆ। ਮੇਜਰ ਤੇਲ ਪਾਣੀ ਚੈੱਕ ਕਰਦਾ ਆ। ਹੈਂ?
ਤੇਲ ਪਾਣੀ ਆਪਦਾ ਚੈੱਕ ਕਰਦਾ।
ਅੱਛਾ, ਠੀਕ ਏ। ਪੈਸੇ ਗਿਣਦੇ ਪਏ। ਤੇ ਗੁਰਮਾ ਹੁਣੀ ਲੀੜਾ ਹੀ ਮਾਰੀ ਜਾਂਦੇ ਆ। ਦੱਸੀਏ ਕੁਛ ਮਸ਼ੀਨ ਬਾਰੇ।
ਮਸ਼ੀਨ ਵਧੀਆ, ਬਸ ਜਿਵੇਂ ਵੀ ਹੈਗੀ ਠੀਕ ਹੈ ਜੋ ਵੀ।
ਮੇਜਰ ਉੱਤੇ ਲਗਾ ਫਿਰਦਾ। ਥ੍ਰੈਸ਼ਰ ਬਾਸਕਟ ਵੀ ਰੱਖ ਲਏ ਆਪਾਂ। ਤੋਰਦੇ ਆਂ। ਮਸ਼ੀਨ ਆਪਾਂ ਤੋਰ ਲਈ ਮੇਜਰ ਨੇ। ਮੇਜਰ ਹੁਣੀ ਵਾਲ ਸੈੱਟ ਕਰਦੇ ਹੋਏ। ਰੋਡ ਤੇ ਚੜ੍ਹ ਗਈ। ਤੇਲ ਪਾਉਣ ਲੱਗੇ। ਮੇਜਰ ਖੋਲ੍ਹਦਾ ਵਾ ਢੱਕਣ।
ਮਹੂ ਆ ਗਏ ਆ ਜੀ। ਤੇ ਡੈਡੀ ਹੁਣੀ ਗੱਡੀ ਲੈ ਕੇ ਪਹਿਲਾਂ ਪਹੁੰਚ ਗਏ ਆ, ਆਪਾਂ ਵੀ ਆ ਗਏ ਆ। ਹਾਂਜੀ, ਅੱਗੇ ਤੁਸੀਂ ਵੇਖ ਸਕਦੇ ਆ ਜਿੱਦਾਂ ਮਸ਼ੀਨ ਲਿਆਂਦੀ, ਕਿਸੇ ਕਾਰਨ ਕਰਕੇ ਵਲੌਗ ਕਰਨਾ ਪਿਆ ਸੀ ਉੱਥੇ ਬੰਦ, ਤੇ ਫਿਰ ਅੱਜ ਆਪਾਂ ਸ਼ੁਰੂ ਕੀਤਾ ਕਿਉਂਕਿ ਅੱਜ ਇਹਦੇ ਆਪਾਂ ਖੋਲ੍ਹੇ ਹੋਏ ਆ ਟਾਇਰ ਮਗਰਲੇ। ਕੰਮ ਤਾਂ ਦਿੰਦੇ ਸੀ ਪਰ ਆਪਾਂ ਫਿਰ ਵੀ ਚਾਚੇ ਹੁਣੀ ਗਏ ਹੋਏ ਪਵਾਉਣ ਟਾਇਰ। ਹਰਮੀਤ ਮਸ਼ੀਨ ਆਪਾਂ ਲਈ 8 ਮਾਡਲ ਹੈ ਜੀ, ਤੇ ਹੁਣ ਟਾਇਰ ਪਾਉਣ ਗਏ ਹੋਏ ਜੀਰੇ, ਆਉਂਦੇ ਆ ਤੇ ਫਿਰ ਵਿਖਾਉਣੇ ਆ। ਆਹ ਇਹਦਾ ਕਟਰ ਹੈ, ਵਧੀਆ ਕਟਰ ਬਣਾਇਆ ਹੋਇਆ ਜਿਨ੍ਹਾਂ ਤੋਂ ਲਈ। ਇਹਦਾ 16 ਇੰਚ ਰੋਲਾ, ਸਾਰੇ ਰੀਲ ਦਾ ਕੰਮ ਨਵਾਂ ਹੋਇਆ। ਚਾਚੇ ਨਹੀਂ ਆਉਂਦੇ ਤੇ ਫਿਰ ਆਪਾਂ ਵਿਖਾਉਣੇ ਤੁਹਾਨੂੰ। ਉਹਨਾਂ ਨੂੰ ਤਾਂ ਸ਼ਾਇਦ ਹਨੇਰਾ ਹੀ ਹੋ ਜਾਣਾ। ਹਾਂਜੀ, ਬਾਕੀ ਮਿਲਦੇ ਆ ਜਦੋਂ ਆ ਗਏ।
2025 ਲਿਖਿਆ ਕਿ
ਟਾਇਰ ਆ ਗਏ ਨੇ ਘਰੇ ਆਪਣੇ 25 ਦੇ ਮਾਰਕੇ ਵਾਲੇ, ਨਵੇਂ BKT ਦੇ ਪਾਤੇ। ਮੈਂ ਤੇ ਆਖਿਆ ਸੀ ਕੋਈ ਚੱਲਦੇ ਪਾਉਣਗੇ, ਗੁਰਮੁਖ ਸਿੰਘ ਜੀ ਚੈੱਕ ਕਰਦੇ ਵੇ।
ਕਿੰਨੇ ਦਾ ਚਾਚਾ ਜੀ?
ਜਿੰਨੇ ਦੇ ਤੁਸੀਂ ਦੱਸ ਦੋਗੇ ਕਿੰਨੇ ਦੇ?
ਇਹ ਪਾ ਤੇ ਆਪਾਂ 23,000 ਦੇ।
23,000 ਦੇ ਟਾਇਰ ਵਾਸਤੇ ਨਵੇਂ। ਪੁਰਾਣੇ ਵਿੱਚ ਕਿੰਨੇ ਦੇ ਗਏ?
5000 ਦੇ।
5000 ਦੇ ਪੁਰਾਣੇ।
ਲੱਕੜ ਵਰਗੇ ਨੇ ਕਿਹੜਾ।
ਇਹ ਹੁਣ ਲਾ ਕੇ ਆਪਾਂ ਰੱਖ ਲਏ, ਸਵੇਰੇ ਫਿੱਟ ਕਰਾਂਗੇ ਵੀਡੀਓ ਬਣਾ ਕੇ ਤੇ ਫਿਰ ਆਪਾਂ ਸਾਰਾ ਵਲੌਗ ਪਾਵਾਂਗੇ।
ਆ ਇੰਜਨ ਦਾ ਟਾਪੇ ਵਾਲਾ ਜੁਗਾੜ ਤੇ ਲਾਉਣਾ।
ਇਹ ਕਿੱਥੋਂ ਡਗਰੂਓਂ ਲਿਆਏ?
ਹੂੰ।
ਅੱਛਾ,
ਹੋਰ ਕੁਛ ਨਹੀਂ, ਹੋਰ ਜਿੱਦਣ ਮਸ਼ੀਨ ਖੋਲੀ ਨਾ, ਜਿਹੜੀ ਜਿਹੜੀ ਸ਼ਾਇਦ ਲੋੜ ਹੀ ਜਾਂਦੀ
ਹਾਂ, HAW ਨਹੀਂ ਲੈ ਕੇ ਆਏ?
ਉਹ ਗਏ ਨਹੀਂ ਉੱਥੇ ਆ ਹੀ ਉਤਲਾ ਮਸ਼ੀਨ ਦਾ।
ਉਹ ਅਸੀਂ ਉੱਧਰ ਖੜਾ
ਨਹੀਂ, ਉੱਥੇ ਡਗਰੂ ਨਹੀਂ ਹੈਗਾ HAW?
ਨਹੀਂ, ਉੱਥੇ ਕੁਛ ਨਹੀਂ।
ਬਣਾਈ ਫਿਰ ਤੂੰ ਹੁੰਦੇ ਹੀ ਜਾਂਦਾ 1x।
ਕੁਛ ਨਹੀਂ ਹੁੰਦਾ ਹੁਣ ਇੱਥੇ ਰਾਤ ਨੂੰ।
ਮਸ਼ੀਨ ਹੀ ਵੱਢੀ ਗਏ।
ਹਾਂਜੀ, ਕੀ ਰਿਵਿਊ ਆਪਣਾ ਟਾਇਰਾਂ ਨੂੰ ਲੈ ਕੇ?
ਉੱਥੇ ਭੀੜੇ ਲੱਗਦੇ, ਵਾਹਵਾ ਵੱਡੇ ਹੋ ਗਏ ਟਾਇਰ ਯਾਰ।
ਬਹੁਤ ਸੋਹਣੇ ਟਾਇਰ।
ਬੰਬਲਾਂ ਵਾਲੇ ਪਾਤੇ ਫਿਰ। ਆ ਵੇਖੋ, ਇਹਨੂੰ ਆਂਦੇ ਜੀ।
ਉੱਤੇ ਉੱਤੇ ਆ ਹੁੰਦੇ ਬੰਬਲ ਉੱਤੇ।
ਆ ਜੀ, ਆ ਜੀ, ਆ ਜੀ, ਆ ਲਿਆ। ਆ ਵੇਖੋ ਜੀ, ਆ ਪਾਤੇ ਜੀ ਹਰੀ ਲੈਣ ਵਾਲੇ।
ਪਾਉਣੇ ਬਾਅਦ 'ਚ।
ਆਹ ਚੀਜ਼।
ਹਾਂਜੀ, ਰਾਤੀ ਆਪਾਂ ਟਾਇਰ ਲੈ ਆਂਦੇ ਸੀ ਤੇ ਹੁਣ ਆਪਾਂ ਟਾਇਰ ਪਾਤੇ ਮਗਰਲੇ ਨਵੇਂ। ਤੇ ਪਹਿਲਾਂ ਚਾਚਾ ਜੀ ਉਹਨਾਂ ਨੇ ਵੇਖੇ ਟਾਇਰ, ਉਹ ਥੋੜ੍ਹੇ ਡਾਊਨ ਸੀ ਤੇ 3-4 ਹਜ਼ਾਰ ਰੁਪਏ ਦਾ ਫਰਕ ਸੀ ਸਾਰਾ। ਤੇ ਹੁਣ ਫਿਰ ਇਹ 25 ਦੇ ਮਾਰਕਿਆਂ ਵਾਲੇ ਪਾਤੇ ਆ BKT ਦੇ, ਚਾਰੇ BKT ਦੇ ਹੋ ਗਏ, ਅਗਲੇ ਵੀ BKT ਦੇ, ਮਗਰਲੇ ਵੀ BKT ਦੇ। ਤੇ ਬਸ ਬਾਕੀ ਥੋੜ੍ਹੇ ਕੁ ਦਿਨਾਂ ਤੱਕ ਆਪਾਂ ਬਾਹਰ ਕੱਢ ਕੇ ਇਹਨੂੰ ਵੀ ਰਿਪੇਅਰ ਕਰ ਹੀ ਦੇਣਾ ਹੀ ਆ। ਤੇ ਹੁਣ ਰਿਪੇਅਰ ਵਾਲਾ ਵਲੋਗ ਪਾਵਾਂਗੇ। ਉਮੀਦ ਆ ਵਲੋਗ ਪਸੰਦ ਆਇਆ ਹੋਊ। ਜੇ ਵਧੀਆ ਲੱਗਾ ਕਰ ਦਿਓ ਲਾਈਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।